ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬਾਨ ਤਾਂ ਤਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਚੇਦੀ ਗੜ ਪਰਬ ਨੂੰ ਸਮਾਪਤ ਇੱਥੇ ਵੱਖ-ਵੱਖ ਨਗਰਾਂ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਹ ਸ਼ਤਾਬਦੀ ਸਮਰੋਹ ਚੱਲ ਰਹੇ ਆ ਤੇ ਅੱਜ ਸਾਹਿਬ ਸਤਿਗੁਰੂ ਸ੍ਰੀ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਸ ਨਾਮ ਤੇ ਪਵਿੱਤਰ ਖਾਲਸਾ ਕਾਲ ਦੀ ਵਿਖੇ ਵੀ ਇਹ ਮਹਾਨ ਗੁਰਮਤ ਦਾ ਜਿਹੜਾ ਸਮਾਰੋਹ ਰੱਖਿਆ ਗਿਆ ਜਿਹਦੇ ਵਿੱਚ ਅਮਰਤ ਬੇਲੇ ਤੋਂ ਗਰਵਾਣੀ ਗਾਇਣ ਤੇ ਫਿਰ ਕੀਰਤਨ ਰੂਪੀ ਪ੍ਰਵਾਹ ਚਲਾ ਕੇ ਸੰਗਤਾਂ ਦੇ ਨਾਲ ਕੀਰਤਨੀ ਜਥਿਆਂ ਨੇ ਕਥਾਕਾਰਾਂ ਨੇ ਸਾਂਝ ਪਾਈ ਤੋਂ ਮੈਨੂੰ ਵੀ ਇਸ ਭਾਗਾ ਸਮਾਪਰਾਪਤ ਹੋਇਆ ਕਿ 350 ਸਾਲਾਂ ਸਮਾਰਕ ਸਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਦੇ ਇਸ ਮਹਾਨ ਸਿੱਧਿ ਗੁਰਪੁਰਬ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਨੂੰ ਉਹਨਾਂ ਦਾ ਵੀ 350 ਸਾਲਾ ਸ਼ਹਾਦਤ ਬੁਰਾ ਮਨਾ ਰਹੇ ਨੇ ਦੇ ਨਾਲ ਸਾਬੇ ਕਮਾਲ ਸਿੱਧ ਗੁਰਪੁਰਬ ਸਿੰਘ ਪਾਚਾ ਜੀ ਗਰੀ ਆਈ ਦੇਵਸ ਵੀ 350 ਸਾਲਾ ਇਸ ਸਮਾਗਮ ਜਿਹੜਾ ਅੱਜ ਇੱਥੇ ਰੱਖਿਆ ਗਿਆ ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਇਹ ਗੁਰਮਤ ਦੇ ਸਮਾਗਮਾਂ ਦੇ ਵਿੱਚ ਜਿੱਥੇ ਬੱਚਿਆਂ ਨੇ ਹਿੱਸਾ ਲਿਆ ਤਾਂ ਆਪ ਨੇ ਹਿੱਸਾ ਲਿਆ ਉੱਥੇ ਵੱਧ ਚੜ ਕੇ ਇਲਾਕੇ ਦੀ ਸੰਗਤ ਵੀ ਪਹੁੰਚੀ। ਤੋਂ ਮੈਂ ਸਾਹਮਣੇ ਰੂਲ ਏਰੀਆ ਦੇ ਵਿੱਚ ਬੱਚਿਆਂ ਦਾ ਕਾਲਜ ਸਥਾਪਿਤ ਹੋਣਾ ਤੇ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਟਰੈਂਥ ਵਾਈਜ਼ ਵੀ ਆਪਣਾ ਪੂਰਾ ਜੋਗ ਹੁਣ ਪਾ ਰਹੇ ਆ। ਮੈਂ ਇਹ ਸਾਰੇ ਇਲਾਕੇ ਦੀ ਸੰਗਤ ਨੂੰ ਇਸ ਅੱਜ ਇਸ ਮਹਾਨ ਕਾਲਜ ਦੀ ਤੇ ਇਸ ਕਾਲਜ ਦੇ ਵਿੱਚ ਆਪਣੀ ਬੱਚਿਆਂ ਨੂੰ ਦਾਖਲਾ ਦਿਵਾ ਕੇ ਵੱਡੀ ਐਜੂਕੇਸ਼ਨ ਪ੍ਰਾਪਤੀ ਦੀ ਵਧਾਈ ਦਿਨਾਂ ਕਾਮਨਾ ਕਰਦਾ ਇੱਥੋਂ ਦੇ ਪੜ੍ਹੇ ਬੱਚੇ ਵੱਡੀਆਂ ਬਲੰਦੀਆਂ ਪ੍ਰਾਪਤ ਕਰਨ। ਉਹ ਜਿੱਥੇ ਮੈਂ ਆਪਣੇ ਸਹਿਯੋਗੀ ਮੇਰੇ ਐਜੈਕਟਿਵ ਦੇ ਮੈਂਬਰ ਹਜ਼ਾਰ ਰਵਿੰਦਰ ਸਿੰਘ ਹਮ ਲੋ ਉਹਨਾਂ ਦੇ ਨਾਲ ਸਾਡੇ ਬਾਜਵਾ ਸਾਹਿਬ ਜੀ ਹਰਜਿੰਦਰ ਕੋਰ ਜੀ ਸਾਡੇ ਮੈਂਬਰ ਐਸਜੀਪੀ ਉਹਨਾਂ ਦੇ ਘਰੋਂ ਨਾਲ ਸਾਡੇ ਪਰਮਜੀਤ ਸਿੰਘ ਜੀ ਲਖੇਵਾਲ ਉਨਾ ਦਾ ਧੰਨਵਾਦ ਕਰਦਾ ਹਾਂ ਸਭ ਤੋਂ ਚੇਤੇ ਤੌਰ ਤੇ ਸਕਤਰ ਐਜੂਕੇਸ਼ਨ ਸਵਾਰ ਸੁਖਮਿੰਦਰ ਸਿੰਘ ਜਿਹੜੇ ਇਸ ਸਿੱਖਿਆ ਦੇ ਮਹਿਕਮੇ ਨੂੰ ਆਪਣੀ ਪੂਰਨ ਤਨਦੇਹੀ ਦੇ ਨਾਲ ਜੋਤਨਾ ਯੋਗਦਾਨ ਪਾ ਰਹੇ ਤੇ ਇਥੋਂ ਦੇ ਪ੍ਰਿੰਸੀਪਲ ਸਾਹਿਬਾ ਬੀਬੀ ਰਜਿੰਦਰ ਕੌਰ ਜੀ ਇਸ ਮੁੱਚੇ ਸਥਾਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਜਿ세 ਆਪਾਂ ਹਾਲ ਦੇ ਵਿੱਚ ਬੈਠੇ ਆ ਸੰਤ ਬਾਬਾ ਪਿਆਰ ਪਿਆਰਾ ਸਿੰਘ ਜੀ ਮੀਟਿੰਗ ਹਾਲ ਇਹ ਇਥੋਂ ਦੀ ਪੰਚਾਇਤ ਨੇ ਮੈਂ ਪਿਛਲੀ ਵਾਰੀ ਜਦੋਂ ਆਇਆ ਉਦੋਂ ਕੰਧਾਂ ਖੜੀਆਂ ਸੀ ਬਹੁਤ ਖੂਬਸੂਰਤ ਮੀਟਿੰਗ ਹਾਲ ਜਿਹੜਾ ਉਹ ਅੱਜ ਇਸ ਕਾਲਜ ਨੂੰ ਸਮਰਪਿਤ ਕੀਤਾ ਇਹਨਾਂ ਦਾ ਨਗਰ ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਅੱਗੋਂ ਵੀ ਇਥੇ ਹੋਸਟਲ ਦੇ ਵੀ ਜਿਹੜੀ ਔਕਾਰ ਸੇਵਾ ਰੂਪੀ ਮਹਾਪੁਰਸ਼ ਦਿੱਲੀ ਵਾਲੇ ਉਹ ਕਰ ਰਹੇ ਆ ਨਾਲ ਦੀ ਨਾਲ ਸਤਗੁਰੂ ਨੇ ਹੋਰ ਕਿਰਪਾ ਕੀਤੀ ਤਾਂ ਬੇਰਸਾ ਕਰ ਔਰ ਵੀ ਹਾਲ ਦੇ ਰੂਪ ਦੇ ਵਿੱਚ ਉਹਦੀ ਵੀ ਸੇਵਾ جاری ਆ। ਉਹ ਕਾਮਨਾ ਕਰਦਾ ਹੈ ਇਹ ਕਾਲਜ ਹੈ ਜਿੱਥੇ ਗੁਰਮਤ ਦੇ ਸਮਾਗਮਾਂ ਦੇ ਵਿੱਚ ਯੋਗਦਾਨ ਪਾਇਆ। ਉੱਥੇ ਅਕੈਡੈਮਿਕ ਤੌਰ ਦੇ ਉੱਤੇ ਜੀ ਤੇ ਬਾਕੀ ਕਾਰਜਾਂ ਵਿੱਚ ਵੀ ਆਪਣਾ ਬਟਾ ਸਤਿਗੁਰ ਜੀ ਨਾਲ ਤੋਂ ਸੇਵਾ ਲੈਣ ਬਹੁਤ-ਬਹੁਤ ਧੰਵਾਦਵਾਹੀ ਕਰਦਾ। ਪ੍ਰਧਾਨ ਜੀ ਇਹ ਅੱਜ ਦੇ ਨਾਲ ਝੇਕਸ਼ਰ ਹੋ ਰਹੀ ਜਿਹੜੇ ਕਰਕੇ ਧਾਰਮਿਕ ਸੰਸਦ ਦੀ ਦਰਬਾਰ ਸਾਹਿਬ ਨੂੰ ਫਿਰ ਕੀ ਦੇਖੋ ਇਹ ਆਈਏ ਇਕੱਲੇ ਦਰਬਾਰ ਸਾਹਿਬ ਨਾਲ ਨਹੀਂ ਹੋ ਰਹੀ ਵੀ ਅਸੀਂ ਇੱਕ ਦਿਨ ਮੀਟਿੰਗ ਸੱਦੀ ਸੀ ਚਿੱਚਾ ਤੌਰ ਤੇ ਵੱਖ-ਵੱਖ ਯੂਨੀਵਰਸਟੀਆਂ ਦੇ ਵਾਈਸ ਚਾਂਸਲਰ ਵੀ ਆਏ ਸੀ ਤੇ ਵੱਖ-ਵੱਖ ਸਾਡੇ ਕਾਲਜਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜਾਂ ਦੇ ਜਿਹੜੇ ਐਕਸਪਰਟ ਉਹ ਵੀ ਆਏ ਸੀ ਜੀ ਇਹਦੇ ਲਈ ਅਸੀਂ ਹੁਣ ਸ਼ਾਰਟਲੀ ਇੱਕ ਟੀਮ ਬਣਾਉਣ ਜਾ ਰਹੇ ਹਾਂ ਜਿਹੜੇ ਵਿੱਚ ਲੈਕਚਰਾਰ ਹੋਣਗੇ ਜੀ ਸਾਡੇ ਕਾਲਜਾਂ ਦੇ ਜਿਹੜੇ ਆ ਮਾਰਿਆ ਕਿਉਂਕਿ ਏਆਈਆਰ ਦੇ ਵਿੱਚ ਜੋ ਫੀਡ ਕੀਤਾ ਜਾਂਦਾ ਉਹੋ ਜਿਹਾ ਜਿਵੇਂ ਇਹ ਜਿਹੜਾ ਚੱਲ ਪੈਂਦਾ ਪਰ ਅਸੀਂ ਹੁਣ ਉਹ ਮਾਰਾਂ ਦੀ ਟੀਮ ਬਣਾ ਕੇ ਛੇਤੀ ਜਤਨਾ ਕਰਾਂਗੇ ਕਿਉਂਕਿ ਬਹੁਤ ਕਾਰਜ ਹੋਣ ਵਾਲਾ ਹੈ ਗੁਰਮਤ ਦੇ ਤੌਰ ਦੇ ਉੱਤੇ ਵੀ ਤੇ ਦੂਸਰੇ ਕਾਜਾਂ ਦੇ ਕਿਸਾਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜੇ ਕੋਈ ਇਦਾਂ ਦੀ ਪੋਸਟ ਆਉਂਦੀ ਹੈ ਤਾਂ ਉਹਨੂੰ ਖਾਤਮ ਜਿੱਦਾਂ ਕਹ ਲਈਏ ਖਾਤਮ ਕਰਿਆ ਕਰੋ ਨਾ ਕਿ ਅੱਗੇ ਤੋਂ ਅੱਗੇ ਇਹਨੂੰ ਆਪਾਂ ਕਿਉਂਕਿ ਇਹ ਪ੍ਰਾਪਤੀ ਨਹੀਂ ਮੈਨੂੰ ਵੀ ਕਈ ਵਾਰੀ ਭੇਜ ਦਿੰਦੇ ਆ ਉਹ ਇਹਦੇ ਨੂੰ ਜੇ ਆਪਾਂ ਇਦਾਂ ਦਾ ਕਾਰਜ ਕਰਾਂਗੇ ਤਾਂ ਫਿਰ ਮੈਂ ਸਮਝਦਾ ਮੂੰਹ ਵਿੰਗਾ ਹੋ ਜਾਊਗਾ ਉਹਨਾਂ ਦਾ। ਉਹ ਲਈ ਆਈ ਲਈ ਅਸੀਂ ਹੁਣ ਯਤਨ ਛੀਂਦੇ ਆਂ ਅਗਲਾ ਸਾਡਾ ਟਾਰਗੇਟ ਇਹ ਹੋਈ। ਤਾਂ ਸਰ ਇੱਕ ਇਹ ਵੀ ਜਿਹੜਾ ਕਾਲਜ ਹੈਗਾ ਇਹ ਇੱਕੋ ਇੱਕ ਇਲਾਕੇ ਦੇ ਵਿੱਚ ਕਾਲਜ ਹੈਗਾ। ਇਹਦੇ ਵਿੱਚ ਪੋਸਟ ਗ੍ਰੈਜੂਏਟ ਕਲਾਸਿਸ ਸਿਰਫ ਪੰਜਾਬੀ ਦੀਆਂ। ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਤਰਕਦਨ ਕਰ ਰਹੇ ਹੈਗੇ ਕੋਈ ਸਾਇੰਸ ਕਲਾਸਿਸ। ਦੇਖੋ ਹੁਣ ਅਸੀਂ ਡੀ ਫਾਰਮੇਸੀ ਦਾ ਕੋਰਸ ਸ਼ੁਰੂ ਹੋ ਗਿਆ ਇਸ ਸਾਲ। ਜੇ ਸਤਗੁਰੂ ਨੇ ਕਿਰਪਾ ਕੀਤੀ ਕਿਉਂਕਿ ਹੁਣ ਪ੍ਰੋਫੈਸ਼ਨਲ ਜਿਹੜੇ ਆ ਹੂੰ ਉਨਾ ਕੋਰਸੇਸ ਦੀ ਪ੍ਰੋਜੈਕਸ਼ਨ ਹੈ ਵਧਾ ਕਿਉਂਕਿ ਮਾਸਟਰ ਡਿਗਰੀ ਕਰ ਲੈਣੀ ਮੈਂ ਸਮਝਦਾ ਅੱਜ ਤਾਂ ਇਹ ਸਾਡੇ ਪਹਿਲੇ ਤਾਂ ਬਹੁਤ ਵੱਡੀ ਬੁਲੰਦੀ ਸੀ ਜੀ ਜੀ ਬਿਲਕੁਲ ਤੇ ਇਸ ਵੇਲੇ ਛੋਟੀ ਬੁਲੰਦੀ ਹੈ ਪਰ ਫਿਰ ਵੀ ਸਮੇਂ ਦੀ ਨਜਾਕਤ ਨੂੰ ਜੇ ਕੋਈ ਇਦਾਂ ਦਾ ਸਾਡਾ ਸਮਾਂ ਆਇਆ ਤੇ ਉਹ ਵੀ ਜਰੂਰ ਲਾਂਚ ਕਰਾਂਗੇ ਕੋਈ ਦਿੱਕਤ ਨਹੀਂ ਰਾਜ ਰਾਜ ਹਣਾ ਸਭ ਨਾਲ ਮੁਲਾਕਾਤ ਹੋਈ ਹੈ ਮੈਂ ਸਮਾਂ ਮੰਗਿਆ ਪਰਸੋਂ ਚਿੱਠੀ ਲਿਖੀ ਹੈ ਆ ਡੀਡੀਪੀ ਜੇਲ੍ਹ ਨੂੰ ਇਹ ਉਹ ਮੁਲਾਕਾਤ ਲਈ ਸਮਾਂ ਦੇਣ ਹੋਣ ਲਈ ਮਿਲੂਗਾ ਸਮਾਂ ਫਿਰ ਜਮਾ ਹੋ ਜਾਵੇਗਾ